ਇੱਕ ਵਾਰ ਦੀ ਗੱਲ ਹੈ, ਇੱਕ ਸਧਾਰਨ ਕਿਸਾਨ ਦੀਆਂ 6 ਧੀਆਂ ਸਨ ਤੇ ਕੋਈ ਵੀ ਪੁੱਤਰ ਨਹੀਂ ਸੀ। ਜਦੋਂ ਉਹ 6 ਧੀਆਂ ਵਿਆਹੁਣ ਦੇ ਯੋਗ ਹੋ ਗਈਆਂ ਤਾਂ ਉਸ ਕਿਸਾਨ ਨੇ ਉਹਨਾਂ 6 ਧੀਆਂ ਦੇ ਵਿਆਹ ਕਰ ਦਿੱਤੇ। ਉਹਨਾਂ 6 ਧੀਆਂ ਵਿੱਚੋਂ 5 ਧੀਆਂ ਤਾਂ ਚੰਗੇ ਘਰਾਂ ਵਿੱਚ ਵਿਆਹੀਆਂ ਗਈਆਂ ਤੇ ਇੱਕ ਧੀ ਕਾਫੀ ਗਰੀਬ ਘਰ ਵਿੱਚ ਵਿਆਹੀ ਗਈ। ਹੁਣ ਮਾਂ-ਬਾਪ ਤਾਂ ਆਪਣੇ ਵੱਲੋਂ ਆਪਣੇ ਬੱਚੇ ਦਾ ਚੰਗਾ ਹੀ ਸੋਚਦੇ ਹਨ, ਪਰ ਅੱਗੇ ਉਹਨਾਂ ਦੀ ਕਿਸਮਤ ਹੁੰਦੀ ਹੈ। ਹੁਣ ਉਹ ਜੋ 5 ਧੀਆਂ ਪੰਜਾਂ ਅਮੀਰ ਘਰਾਂ ਵਿੱਚ ਵਿਆਹੀਆਂ ਗਈਆਂ, ਉਹ ਤਾਂ ਬੜੀਆਂ ਸੌਖੀਆਂ ਸਨ ਤੇ ਵਧੀਆ ਜ਼ਿੰਦਗੀ ਬਤੀਤ ਕਰ ਰਹੀਆਂ ਸਨ। ਗੱਡੀਆਂ, ਕਾਰਾਂ, ਕੋਠੀਆਂ ਤੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ। ਵਧੀਆ ਵਧੀਆ ਰੋਟੀ ਪਾਣੀ ਚੱਲਦਾ ਸੀ। ਪਰ ਇੱਕ ਲੜਕੀ ਜੋ ਕਿ ਬਾਹਲੇ ਗਰੀਬ ਘਰ ਵਿੱਚ ਵਿਆਹੀ ਗਈ ਸੀ, ਉਹ ਤਾਂ ਨਿੱਤ ਹੀ ਰੋਣਾ ਰੋਂਦੀ ਸੀ ਕਿ ਮੈਂ ਕਿੱਥੇ ਫਸ ਗਈ, ਕਿਉਂਕਿ ਉਸਦੇ ਘਰ ਵਾਲਾ ਕੋਈ ਛੋਟਾ-ਮੋਟਾ ਹੀ ਕੰਮ ਕਾਰ ਕਰਦਾ ਸੀ, ਪਰ ਤੰਦਰੁਸਤ ਸੀ ਤੇ ਸ਼ਰਾਬ ਵੀ ਨਹੀਂ ਸੀ ਪੀਂਦਾ, ਨਸ਼ੇ ਪੱਤੇ ਨਹੀਂ ਸੀ ਕਰਦਾ। ਪਰ ਇਹੀ ਉਸ ਨੂੰ ਦੁੱਖ ਸੀ ਕਿ ਅਸੀਂ ਗਰੀਬ ਹਾਂ, ਕਿਉਂਕਿ ਉਸ ਦੀਆਂ ਦੂਜੀਆਂ ਭੈਣਾਂ ਵੱਲ ਦੇਖ ਕੇ ਉਸ ਨੂੰ ਇਹ ਲੱਗਦਾ ਸੀ ਉਹ ਤਾਂ ਬੜੀ ਵਧੀਆ ਜ਼ਿੰਦਗੀ ਜੀਂਦੇ ਹਨ ਕਿ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਮੇਰੇ ਕੋਲ ਵੀ ਇੰਨੇ ਪੈਸੇ ਹੋਣ ਤਾਂ ਮੈਂ ਵੀ ਉਹਨਾਂ ਵਾਂਗੂ ਗੱਡੀਆਂ ਵਿੱਚ ਘੁੰਮਾਂ, ਵਧੀਆ ਤੋਂ ਵਧੀਆ ਕੱਪੜੇ ਪਾਵਾਂ, ਪਰ ਮੈਂ ਤਾਂ ਬਾਹਲੇ ਗਰੀਬ ਘਰ ਵਿੱਚ ਵਿਆਹੀ ਹੋਈ ਹਾਂ। ਇਸ ਦਾ ਦੋਸ਼ ਉਹ ਆਪਣੇ ਕਿਸਾਨ ਪਿਓ 'ਤੇ ਲਗਾਉਂਦੀ ਸੀ ਕਿ ਇਸ ਨੇ ਹੀ ਸਾਰਾ ਕੁਝ ਕੀਤਾ ਹੈ ਕਿ ਮੇਰੇ ਵਾਸਤੇ ਗਰੀਬ ਘਰ ਹੀ ਲੱਭਿਆ। ਹਾਲਾਂਕਿ ਉਸ ਨੂੰ ਘਰ ਆਈ ਨੂੰ ਉਸਦੇ ਮਾਂ-ਪਿਓ ਨੇ ਵੀ ਸਮਝਾਉਣਾ, ਪੁੱਤ ਕੋਈ ਨਹੀਂ, ਸਬਰ ਬੜੀ ਵੱਡੀ ਚੀਜ਼ ਹੁੰਦੀ ਹੈ, ਸਬਰ ਕਰੀਦਾ ਹੁੰਦਾ, ਟਾਈਮ ਆਉਣ ਨਾਲ ਸਭ ਕੁਝ ਹੋ ਜਾਂਦਾ ਹੈ। ਕੀ ਪਤਾ ਤੇਰੀ ਕਿਸਮਤ ਕਿਸ ਤਰ੍ਹਾਂ ਦੀ ਲਿਖੀ ਹੈ, ਤੂੰ ਥੋੜ੍ਹਾ ਦਿਨ ਰੁਕ, ਚੰਗੇ ਦਿਨ ਵੀ ਆ ਹੀ ਜਾਂਦੇ ਹੁੰਦੇ ਹਨ। ਪਰ ਉਹ ਧੀ ਨਹੀਂ ਮੰਨੀ ਸੀ ਤੇ ਘਰ ਆ ਕੇ ਵੀ ਕਹਿੰਦੀ ਸੀ ਮੈਨੂੰ ਤੁਸੀਂ ਫਸਾ ਦਿੱਤਾ ਹੈ। ਕੁਝ ਸਮਾਂ ਲੰਘਿਆ, ਉਹਨਾਂ ਚਾਰਾਂ ਕੁੜੀਆਂ 'ਚੋਂ ਜੋ ਕਿ ਅਮੀਰ ਘਰਾਂ ਵਿੱਚ ਵਿਆਹੀਆਂ ਗਈਆਂ ਸਨ, ਉਹਨਾਂ ਵਿੱਚੋਂ ਇੱਕ ਕੁੜੀ ਦੇ ਘਰ ਵਾਲੀ ਦੀ ਕਿਸੇ ਬਿਮਾਰੀ ਕਾਰਨ ਕਰਕੇ ਮੌਤ ਹੋ ਗਈ ਤੇ ਇਸ ਕਿਸਾਨ ਨੇ ਤੇ ਇਸ ਦੀ ਪਤਨੀ ਨੇ ਤੇ ਉਸ ਦੇ ਕੁੜੀ ਦੇ ਸੱਸ ਸਹੁਰੇ ਨੇ ਸੋਚਿਆ ਕਿ ਕੁੜੀ ਦੇ ਕੋਈ ਔਲਾਦ ਵੀ ਨਹੀਂ ਹੈ, ਇਹ ਬਾਕੀ ਦੀ ਜ਼ਿੰਦਗੀ ਕਿੱਦਾਂ ਬਤੀਤ ਕਰੇਗੀ। ਇਸ ਗੱਲ ਨੂੰ ਮੁੱਖ ਰੱਖ ਕੇ ਉਹਨਾਂ ਨੇ ਇਸ ਵਾਸਤੇ ਕੋਈ ਰਿਸ਼ਤਾ ਲੱਭਿਆ ਜੋ ਕਿ ਕਾਫੀ ਅਮੀਰ ਸੀ ਤੇ ਉਸ ਘਰ ਕੁੜੀ ਨੂੰ ਵਿਆਹ ਦਿੱਤਾ। ਚਲੋ ਟਾਈਮ ਦੇ ਨਾਲ ਉਸ ਕੁੜੀ ਨੂੰ ਵੀ ਚੰਗਾ ਰਿਸ਼ਤਾ ਮਿਲ ਗਿਆ ਤੇ ਉਹ ਫਿਰ ਚੰਗੇ ਘਰ ਵਿੱਚ ਵਿਆਹੀ ਗਈ। ਹੁਣ ਜਿਹੜੀ ਜੋ ਗਰੀਬ ਧੀ ਸੀ, ਉਸਨੇ ਵੀ ਸੋਚਿਆ ਵੀ ਉਸ ਦਾ ਘਰ ਵਾਲਾ ਮਰ ਗਿਆ ਤੇ ਉਸ ਨੂੰ ਰਿਸ਼ਤਾ ਫਿਰ ਵਧੀਆ ਮਿਲ ਗਿਆ ਤੇ ਮੈਂ ਗਰੀਬ ਦੀ ਗਰੀਬ ਹੀ ਹਾਂ। ਫਿਰ ਇਸ ਗਰੀਬ ਧੀ ਨੇ ਸੋਚਿਆ ਕਿ ਮੈਂ ਇਸ ਤਰ੍ਹਾਂ ਕਰਦੀ ਹਾਂ, ਆਪਣੇ ਘਰ ਵਾਲੇ ਨਾਲ ਲੜਾਈ ਝਗੜਾ ਚਾਲੂ ਕਰਦੀ ਹਾਂ ਤੇ ਮੈਂ ਇਸ ਤੋਂ ਤਲਾਕ ਹੀ ਲੈ ਲਵਾਂ। ਇਸ ਤਰ੍ਹਾਂ ਮੇਰਾ ਇਸ ਤੋਂ ਖਹਿੜਾ ਵੀ ਛੁੱਟੇਗਾ ਤੇ ਜਦੋਂ ਮੈਨੂੰ ਨਵਾਂ ਰਿਸ਼ਤਾ ਮਿਲੇਗਾ, ਮੈਨੂੰ ਇਸ ਤੋਂ ਅਮੀਰ ਤੇ ਵਧੀਆ ਘਰ ਮਿਲੇਗਾ ਤੇ ਨਾਲੇ ਮੈਂ ਸੁਖੀ ਵਸਾਂਗੇ, ਜਿਵੇਂ ਕਿ ਮੇਰੀ ਦੂਸਰੀ ਭੈਣ ਹੁਣ ਸੁਖੀ ਵਸਦੀ ਹੈ। ਇਸ ਗੱਲ ਨੂੰ ਸੋਚ ਕੇ ਉਸਨੇ ਆਪਣੇ ਘਰ ਵਾਲੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਕਹਿਣ ਲੱਗੀ, ਤੂੰ ਕਿਸੇ ਕੰਮ ਦਾ ਨਹੀਂ, ਤੇਰੇ ਨਾ ਕੁਛ ਪੈਸਾ ਧੇਲਾ ਕੋਲ ਹੈ ਤੇ ਨਾ ਹੀ ਤੇਰਾ ਘਰ ਚੰਗਾ ਹੈ। ਮੇਰੀਆਂ ਭੈਣਾਂ ਗੱਡੀਆਂ 'ਚ ਘੁੰਮਦੀਆਂ ਹਨ, ਤੇਰੇ ਪੱਲੇ ਕੁਛ ਵੀ ਨਹੀਂ ਹੈ। ਮੈਂ ਤੇਰੇ ਨਾਲ ਹੋਰ ਭੁੱਖਾ ਨਹੀਂ ਮਰ ਸਕਦੀ, ਮੈਂ ਆਪਣੇ ਮਾਂ-ਪਿਓ ਨਾਲ ਗੱਲ ਕਰਾਂਗੀ ਤੇ ਮੈਨੂੰ ਤੇਰੇ ਤੋਂ ਤਲਾਕ ਚਾਹੀਦਾ ਹੈ। ਤੇ ਉਸਨੇ ਆਪਣੇ ਘਰ ਜਾ ਕੇ ਆਪਣੇ ਕਿਸਾਨ ਪਿਓ ਤੇ ਆਪਣੀ ਮਾਂ ਨਾਲ ਵੀ ਉਸ ਆਦਮੀ ਦੀਆਂ, ਯਾਨੀ ਕਿ ਆਪਣੇ ਘਰ ਵਾਲੇ ਦੀਆਂ ਝੂਠੀਆਂ ਮੁੱਠੀਆਂ ਗੱਲਾਂ ਬਣਾ ਕੇ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਕਿ ਮੈਨੂੰ ਸ਼ਰਾਬ ਪੀ ਕੇ ਕੁੱਟਦਾ ਮਾਰਦਾ ਹੈ, ਤੁਸੀਂ ਦੇਖਿਆ ਨਹੀਂ, ਇਹ ਮੈਨੂੰ ਬਹੁਤ ਕੁੱਟਦਾ ਹੈ, ਮੇਰੇ ਨਾਲ ਕੁੱਟਮਾਰ ਕਰਦਾ ਹੈ ਤੇ ਘਰੇ ਖਾਣ ਨੂੰ ਰੋਟੀ ਵੀ ਨਹੀਂ ਮਿਲਦੀ।
ਉਸ ਦੀਆਂ ਰੋਜ਼ ਦੀਆਂ ਸ਼ਿਕਾਇਤਾਂ ਤੋਂ ਤੰਗ ਆ ਕੇ ਕਿਸਾਨ ਨੇ ਉਸ ਨੂੰ ਕਿਸੇ ਅਮੀਰ ਘਰ ਵਿੱਚ ਵਿਆਹ ਦਿੱਤਾ। ਹੁਣ ਵਿਆਹ ਤੋਂ 3 ਕੁ ਮਹੀਨੇ ਬਾਅਦ ਹੀ ਉਸ ਲੜਕੀ ਨੂੰ ਪਤਾ ਲੱਗਾ ਕਿ ਇਹ ਕੋਈ ਅਮੀਰ ਨਹੀਂ ਸੀ, ਇਹ ਤਾਂ ਠੱਗ ਬੰਦੇ ਸਨ ਜੋ ਕਿ ਝੂਠੀਆਂ ਮੁੱਠੀਆਂ ਵਿਵਸਥਾ ਕਰਾਉਣ ਕਰਕੇ, ਗੱਡੀਆਂ ਦਿਖਾ ਕੇ ਤੇ ਝੂਠੀ ਸ਼ਾਨ ਦਿਖਾ ਕੇ ਇਸ ਨੇ ਮੇਰੇ ਨਾਲ ਧੋਖੇ ਨਾਲ ਵਿਆਹ ਕਰਾ ਲਿਆ ਅਤੇ ਰੋਜ਼ ਸ਼ਰਾਬ ਪੀ ਕੇ ਉਸ ਨੂੰ ਉਸਦੇ ਘਰ ਵਾਲਾ ਕੁੱਟਦਾ ਮਾਰਦਾ ਸੀ ਤੇ ਉਸਦੀ ਮਾਂ ਵੀ ਚੰਗੀ ਨਹੀਂ ਸੀ। ਉਹ ਠੱਗ ਕਿਸਮ ਦੇ ਆਦਮੀ ਸਨ ਤੇ ਇਹ ਧੀ ਬਹੁਤ ਪਰੇਸ਼ਾਨ ਹੋ ਗਈ। ਉਸ ਨੇ ਸੋਚਿਆ ਕਿ ਇਸ ਘਰ ਵਾਲੇ ਨਾਲ ਤੋਂ ਪਹਿਲਾ ਘਰ ਵਾਲਾ ਹੀ ਸਹੀ ਸੀ, ਉਸ ਦਾ ਤਾਂ ਮੈਂ ਝੂਠਾ ਮੂਠਾ ਬਹਾਨਾ ਲਾ ਕੇ ਕਿਹਾ ਸੀ ਕਿ ਮੈਨੂੰ ਕੁੱਟਮਾਰ ਕਰਦਾ ਹੈ, ਸ਼ਰਾਬ ਪੀਂਦਾ ਹੈ, ਇਹ ਤਾਂ ਸੱਚਮੁੱਚ ਹੀ ਸਾਰਾ ਕੁਝ ਕਰਦਾ ਹੈ। ਥੋੜ੍ਹਾ ਸਮਾਂ ਲੰਘਣ ਤੋਂ ਬਾਅਦ ਇੱਕ ਦਿਨ ਇਹ ਲੜਕੀ ਬਾਜ਼ਾਰ ਵਿੱਚ ਗਈ ਕੁਝ ਸਬਜ਼ੀ ਭਾਜੀ ਲੈਣ ਲਈ ਤੇ ਇਸ ਨੂੰ ਆਪਣੇ ਘਰ ਵਾਲਾ ਮਿਲਿਆ, ਜੋ ਕਿ ਪਹਿਲਾਂ ਇਸ ਦਾ ਘਰ ਵਾਲਾ ਸੀ ਜਿਸ ਤੋਂ ਇਸ ਨੇ ਤਲਾਕ ਲਿਆ ਸੀ। ਉਹ ਇੱਕ ਗੱਡੀ 'ਚੋਂ ਥੱਲੇ ਉਤਰਿਆ ਸੀ। ਹੁਣ ਇਸ ਦੇ ਪਹਿਲੇ ਘਰ ਵਾਲੇ ਨੇ ਇਸ ਨੂੰ ਪਛਾਣ ਲਿਆ ਤੇ ਇਸ ਨੂੰ ਕਹਿਣ ਲੱਗਾ, ਕਿਸ ਤਰ੍ਹਾਂ ਹਾਲ ਹੈ, ਠੀਕ ਠਾਕ ਹੈ, ਤੇਰੀ ਹਾਲਤ ਇਸ ਤਰ੍ਹਾਂ ਕਿਸ ਤਰ੍ਹਾਂ ਬਣ ਗਈ? ਤਾਂ ਇਸ ਨੇ ਸਾਰੀ ਗੱਲ ਦੱਸੀ ਕਿ ਮੈਂ ਇਸ ਤਰ੍ਹਾਂ ਤੇਰੇ ਤੋਂ ਤਲਾਕ ਲਿਆ ਸੀ ਤੇ ਹੁਣ ਮੈਂ ਜੋ ਨਵੀਂ ਜਗ੍ਹਾ ਵਿਆਹ ਕਰਾਇਆ ਹੈ, ਮੇਰੇ ਘਰ ਵਾਲਾ ਮੈਨੂੰ ਬਹੁਤ ਕੁੱਟਮਾਰ ਕਰਦਾ ਹੈ ਤੇ ਮੈਨੂੰ ਪਰੇਸ਼ਾਨ ਕਰਦਾ ਹੈ। ਹੁਣ ਇਸ ਦੀ ਇਹ ਗੱਲ ਸੁਣ ਕੇ ਇਸ ਦੇ ਘਰ ਵਾਲਾ ਕੁਝ ਨਹੀਂ ਬੋਲਿਆ ਤੇ ਚੁੱਪ ਹੀ ਰਿਹਾ। ਫਿਰ ਉਹ ਲੜਕੀ ਇਸ ਆਪਣੇ ਪਹਿਲੇ ਘਰ ਵਾਲੇ ਨੂੰ ਕਹਿਣ ਲੱਗੀ, ਤੇਰੀ ਇਹ ਹਾਲਤ ਕਿਸ ਤਰ੍ਹਾਂ ਹੈ, ਤੂੰ ਤਾਂ ਮਹਿੰਗੀ ਗੱਡੀ ਵਿੱਚ ਘੁੰਮ ਰਿਹਾ ਤੇ ਤੇਰੇ ਲੀੜੇ ਕੱਪੜੇ ਵੀ ਸੋਹਣੇ ਪਾਏ ਹਨ। ਤੇ ਫਿਰ ਇਸ ਦੇ ਪਹਿਲਾ ਘਰ ਵਾਲਾ ਬੋਲਿਆ, ਤੈਨੂੰ ਮੈਂ ਉਦੋਂ ਹੀ ਕਿਹਾ ਸੀ ਵੀ ਚੰਗੇ ਦਿਨ ਆਉਣ ਲੱਗਿਆਂ ਟਾਈਮ ਨਹੀਂ ਲੱਗਦਾ, ਥੋੜ੍ਹਾ ਸਬਰ ਕਰਨਾ ਪੈਂਦਾ ਹੈ, ਟਾਈਮ ਦੇ ਨਾਲ ਸਭ ਕੁਝ ਸਹੀ ਹੋ ਜਾਂਦਾ ਹੈ। ਤੂੰ ਮੈਨੂੰ ਨਿਕੰਮਾ ਕਹਿੰਦੀ ਸੀ, ਮੈਨੂੰ ਮਾੜਾ ਦੱਸਦੀ ਸੀ, ਪਰ ਮੈਂ ਮਿਹਨਤ ਵੀ ਕੀਤੀ ਤੇ ਤੇਰੇ ਜਾਣ ਮਗਰੋਂ ਇੱਕ ਮੈਂ ਲੈਟਰੀ ਪਾਈ ਸੀ, ਜੋ ਕਿ ਕਿਸਮਤ ਨਾਲ ਥੋੜ੍ਹੇ ਚਿਰ ਬਾਅਦ ਉਹ ਲੈਟਰੀ ਨਿਕਲ ਆਈ ਤੇ ਮੇਰੀ ਕਿਸਮਤ ਬਦਲ ਗਈ। ਜੇ ਤੂੰ ਸਬਰ ਕੀਤਾ ਹੁੰਦਾ ਤੇ ਅੱਜ ਤੇਰੀ ਇਹ ਹਾਲਤ ਨਾ ਹੁੰਦੀ, ਮੈਂ ਤੈਨੂੰ ਬਹੁਤ ਸਮਝਾਇਆ ਸੀ। ਉਸ ਦੀਆਂ ਇਹ ਗੱਲਾਂ ਸੁਣ ਕੇ ਉਹ ਕੁੜੀ ਰੋਣ ਲੱਗ ਪਈ, ਕਿਉਂਕਿ ਹੁਣ ਕੋਈ ਹੱਲ ਨਹੀਂ ਸੀ, ਪਾਣੀ ਸਿਰ ਉੱਪਰੋਂ ਦੀ ਲੰਘ ਚੁੱਕਾ ਸੀ। ਹੁਣ ਤਾਂ ਉਸ ਨੂੰ ਉਸੇ ਆਪਣੇ ਦੂਜੇ ਘਰ ਵਾਲੇ ਨਾਲ ਸਾਰੀ ਜ਼ਿੰਦਗੀ ਗੁਜ਼ਾਰਨੀ ਪੈਣੀ ਸੀ ਤੇ ਮਾਂ-ਪਿਓ ਨੂੰ ਵੀ ਕੁਛ ਨਹੀਂ ਸੀ ਕਹਿ ਸਕਦੀ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਉਸਨੇ ਬਹੁਤ ਦੁਖੀ ਕੀਤਾ ਸੀ। ਸੋ ਇਸ ਦੇ ਘਰ ਵਾਲੇ ਨੇ ਆਪਣੀ ਗੱਡੀ ਸਟਾਰਟ ਕੀਤੀ ਤੇ ਉੱਥੋਂ ਚਲੇ ਗਿਆ ਤੇ ਇਹ ਰੋਂਦੀ ਕੁਰਲਾਉਂਦੀ ਆਪਣੇ ਘਰ ਆ ਗਈ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਸਬਰ ਬਹੁਤ ਜ਼ਰੂਰੀ ਹੈ। ਸਾਰਾ ਕੁਝ ਬਣਿਆ ਬਣਾਇਆ ਨਹੀਂ ਮਿਲਦਾ ਤੇ ਬੰਦੇ ਨੂੰ ਚੰਗੇ ਮਾੜੇ ਦਿਨ ਕੱਟਣੇ ਪੈਂਦੇ ਹਨ। ਟਾਈਮ ਆਉਣ ਦੇ ਨਾਲ ਸਾਰਾ ਕੁਝ ਸਹੀ ਹੋ ਜਾਂਦਾ ਹੈ, ਸਿਰਫ ਉਸ ਰੱਬ 'ਤੇ ਭਰੋਸਾ ਤੇ ਸਬਰ ਜ਼ਰੂਰੀ ਹੈ। ਤੇ ਦੂਸਰੀ ਗੱਲ, ਕਿਸੇ ਦੀਆਂ ਕੋਠੀਆਂ ਕਾਰਾਂ ਦੇਖ ਕੇ ਆਪਣੇ ਕੱਚੇ ਨਹੀਂ ਢਾਈਦੇ। ਸੋ ਦੋਸਤੋ, ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।